ਜੈ ਸ਼੍ਰੀ ਰਾਮ ਜੀ, ਮੈਂ ਨੀਲਮ ਰਾਣੀ, ਅਖਿਲ ਭਾਰਤੀ ਜਾਗਰਣ ਸੁਧਾਰ ਮੰਡਲ ਪੰਜਾਬ ਪ੍ਰਧਾਨ, ਮਹਿਲਾ ਵਿੰਗ, ਕਾਲੀ ਮਾਤਾ ਪਟਿਆਲਾ ਮੰਦਿਰ। ਸੋ ਜੀ, ਮੈਂ ਸਾਰਿਆਂ ਨੂੰ ਇੱਕ ਗੱਲ ਕਰਨਾ ਚਾਹੁੰਦੀ ਹਾਂ ਕਿ ਸਾਡੇ ਕੋਲ ਇੱਕ ਕੇਸ ਆਇਆ ਸੀਗਾ, ਜਿਹੜਾ ਕਿ ਉਹ ਸ਼ਿਵ ਸੈਨਾ ਦਿਆਂ ਨੇ ਹੀ ਮਤਲਬ ਉਹ 'ਤੇ ਪਰਚਾ ਕਰਵਾਇਆ ਸੀਗਾ। ਮਤਲਬ ਇਹ ਰੌਲਾ ਕਾਫੀ ਦੇਰ ਚੱਲਦਾ ਰਿਹਾ। ਇੱਕ ਕੁੜੀ ਨੇ, ਫਾਜ਼ਿਲਕਾ ਦੀ ਕੁੜੀ ਨੇ ਕ੍ਰਿਸ਼ਨ ਭਗਵਾਨ ਨੂੰ ਮੋਰ ਪੰਖ ਲਗਾ ਕੇ ਔਰ ਬੰਸਰੀ ਵਜਾ ਕੇ ਔਰ ਭਗਵਾਨ ਦਾ ਚੋਲਾ ਪਵਾ ਕੇ ਉਸ ਨੂੰ ਕ੍ਰਿਸ਼ਨ ਭਗਵਾਨ ਦੇ ਰੂਪ ਦੇ ਵਿੱਚ ਪੇਸ਼ ਕੀਤਾ ਸੀਗਾ। ਸੋ ਜੀ, ਇਹ ਮੁੱਦਾ ਬਹੁਤ ਉੱਠਿਆ ਔਰ ਸਾਡੇ ਜਾਗਰਣ ਸੁਧਾਰ ਮੰਡਲ ਨੇ ਇਸ ਤੇ ਐਕਸ਼ਨ ਵੀ ਲਿਆ। ਔਰ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਕਿ ਇਹ ਪਰਚਾ ਹੋਇਆ ਸੀਗਾ ਸ਼ਿਵ ਸੈਨਾ ਵੱਲੋਂ। ਸ਼ਿਵ ਸੈਨਾ ਵੱਲੋਂ ਜਦੋਂ ਪਰਚਾ ਹੋਇਆ ਤੇ ਇਹਦੀ ਗੱਲ ਹੋਈ ਸੀ ਕਿ ਇਸ ਕੁੜੀ ਨੂੰ ਮਤਲਬ ਕਿ ਜਿਹੜੀ ਕਿ ਮਾਫੀ ਦਿੱਤੀ ਜਾਊਗੀ, ਉਹ ਕਾਲੀ ਮਾਤਾ ਪਟਿਆਲਾ ਮੰਦਿਰ ਦੇ ਵਿੱਚ ਹੀ ਮਾਫੀ ਦਿੱਤੀ ਜਾਊਗੀ। ਪਰ ਇਹ ਸੰਡੇ ਨੂੰ ਕਾਲੀ ਮਾਤਾ ਪਟਿਆਲਾ ਮੰਦਿਰ ਦੇ ਵਿੱਚ ਸਭ ਨੇ ਆਉਣਾ ਵੀ ਸੀ। ਉੱਥੋਂ ਦੇ ਕੁਝ ਸਿੰਗਲਾ ਨੇ, ਜਿਹੜੇ ਸ਼ਿਵ ਸੈਨਾ ਦੇ ਪ੍ਰਧਾਨ ਨੇ, ਉਹਨਾਂ ਨੇ ਕਿਹਾ ਕਿ ਅਸੀਂ ਕਾਲੀ ਮਾਤਾ ਪਟਿਆਲਾ ਮੰਦਿਰ ਦੇ ਵਿੱਚ ਮਾਫੀ ਨਹੀਂ ਦੇਵਾਂਗੇ, ਅਸੀਂ ਇਸ ਨੂੰ ਇਸ ਦੇ ਘਰ ਜਾ ਕੇ ਮਾਫੀ ਦੇਵਾਂਗੇ। ਜਦ ਕਿ ਅਸੀਂ ਸਾਰੇ ਤਿਆਰ ਸੀ, ਅਸੀਂ ਜਾਣਾ ਸੀ ਉੱਥੇ। ਤੇ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਕਿ ਉਸ ਕੁੜੀ ਨੂੰ ਇਹਨਾਂ ਨੇ ਕੱਲ੍ਹ ਜਾ ਕੇ ਮਾਫੀ ਦਿੱਤੀ ਹੈ। ਅਸੀਂ ਵੇਟ ਕਰਦੇ ਰਹੇ ਕਿ ਸਾਡੇ ਕੋਲ ਕੋਈ ਵੀਡੀਓ ਆਊਗੀ ਇਹਨਾਂ ਦੀ, ਕੋਈ ਮਾਫੀਨਾਮਾ ਆਊਗਾ ਜਾਂ ਕੋਈ ਲਿਖਤੀ ਰੂਪ ਦੇ ਵਿੱਚ ਕੁਝ ਵੀ ਦੇਣਗੇ ਜਾਂ ਕੋਈ ਸਾਨੂੰ ਬੁਲਾਇਆ ਜਾਊਗਾ ਉੱਥੇ, ਹੈ ਨਾ। ਤੇ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਕਿ ਉਸ ਕੁੜੀ ਨੂੰ ਇਹਨਾਂ ਨੇ ਆਫ ਕੈਮਰਾ ਮਾਫੀ ਦਿੱਤੀ। ਆਫ ਕੈਮਰਾ ਮਾਫੀ ਕਿਉਂ ਦਿੱਤੀ ਆ? ਕਿਉਂਕਿ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਕਿ ਜਦ ਉਸ ਕੁੜੀ ਨੇ ਸਾਰੇ ਕਿਤੇ, ਸਾਰੇ ਪੰਜਾਬ, ਭਾਰਤ ਦੇ ਵਿੱਚ ਜਾਂ ਪੂਰੇ ਵਰਲਡ 'ਚ ਹੀ ਗੱਲ ਲਾ ਲਓ, ਇਹ ਚਲੀ ਗਈ ਆ, ਭਗਵਾਨ ਦਾ ਰੂਪ ਉਸ ਨੇ ਸਾਰੀ ਦੁਨੀਆ ਦੇ ਵਿੱਚ ਉਜਾਗਰ ਕੀਤਾ ਇੱਕ ਕੁੱਤੇ ਨੂੰ ਬਣਾ ਕੇ। ਫਿਰ ਮੈਂ ਕਹਿੰਦੀ ਕਿ ਉਸ ਨੂੰ ਆਫ ਕੈਮਰਾ ਮਾਫੀ ਕਿਉਂ ਦਿੱਤੀ ਗਈ ਹੈ? ਸਾਡਾ ਮੰਡਲ ਹੈ ਜਿਹੜਾ ਇਸ ਗੱਲ ਦੇ ਨਾਲ ਐਗਰੀ ਨਹੀਂ ਹੈਗਾ, ਕਿਉਂਕਿ ਨਾ ਹੀ ਸਾਨੂੰ ਦੱਸਿਆ ਗਿਆ ਕਿ ਕੀ ਉੱਥੇ ਫੈਸਲਾ ਹੋਇਆ, ਕੀ ਨਹੀਂ। ਸਵੇਰੇ ਮੈਨੂੰ ਪੱਲਵੀ ਜੀ ਦਾ ਫੋਨ ਆਇਆ, ਜਿਹੜੇ ਕਿ ਜ਼ਿਲ੍ਹਾ ਪ੍ਰਧਾਨ ਅਸੀਂ ਲਾਏ ਹੋਏ ਨੇ ਫਾਜ਼ਿਲਕਾ ਦੇ ਵਿੱਚ। ਉਹਨਾਂ ਨੂੰ ਮੈਂ ਪੁੱਛਿਆ ਕਿ ਕੋਈ ਮਤਲਬ ਆਇਆ ਆਪਣੇ ਕੋਲ? ਉਹਨਾਂ ਨੇ ਕੀ ਦੱਸਿਆ ਕਿ ਨਹੀਂ, ਆਪਣੇ ਕੋਲ ਕੁਛ ਨਹੀਂ ਆਇਆ। ਔਰ ਮਾਫੀ ਪਤਾ ਕਿਸ ਨੇ ਦਿੱਤੀ ਆ? ਜਿਹੜਾ ਬੰਦਾ ਸ਼ੰਕਰ ਭਗਵਾਨ ਨੂੰ ਕ੍ਰਿਸ਼ਨ ਭਗਵਾਨ ਦੇ ਕੱਪੜੇ ਪਵਾਉਂਦਾ ਔਰ ਕ੍ਰਿਸ਼ਨ ਭਗਵਾਨ ਨੂੰ ਸ਼ੰਕਰ ਜੀ ਦੇ ਕੱਪੜੇ ਪਵਾ ਕੇ ਇਸ ਤਰੀਕੇ ਨਾਲ ਪੇਸ਼ ਕਰਦਾ ਹੈਗਾ ਗਾ। ਸੋ ਉਸ ਨੂੰ ਮੈਂ ਬੜੀ ਫਟਕਾਰ ਲਾਈ ਸੀ। ਉਹਨੂੰ ਮੈਂ ਕਿਹਾ ਸੀ ਕਿ ਤੂੰ ਇਹ ਚੀਜ਼ਾਂ ਕਿਉਂ ਕਰਦਾ? ਕਹਿੰਦਾ ਜੀ ਵਰਿੰਦਾਵਨ ਦੇ ਵਿੱਚ ਵੀ ਇਹ ਚੀਜ਼ਾਂ ਹੁੰਦੀਆਂ ਨੇ। ਸੋ ਝੂਠ ਮਾਰੇ ਉਸਨੇ। ਉਸ ਤੋਂ ਬਾਅਦ ਕੀ ਕੀਤਾ ਉਸ ਨੇ? ਕੇਕ ਕੱਟਿਆ ਕ੍ਰਿਸ਼ਨ ਭਗਵਾਨ ਜੀ ਜਨਮ ਦੇ, ਜੋ ਕਿ ਹਿੰਦੂ ਧਰਮ ਦੇ ਵਿੱਚ ਆਪਾਂ ਕੇਕ ਨਹੀਂ ਕੱਟ ਸਕਦੇ, ਕਿਉਂਕਿ ਨਾਨ ਵੈਜ ਇਹ ਚੀਜ਼ਾਂ ਹੁੰਦੀਆਂ ਨੇ, ਆਪਾਂ ਨਹੀਂ ਕੱਟ ਸਕਦੇ। ਸੋ ਉਹਨਾਂ ਨੇ ਮਾਫੀ ਕੀ ਦਿੱਤੀ ਆ ਸ਼ਿਵ ਸੈਨਾ ਜਿਹੜੇ ਪ੍ਰਧਾਨ ਨੇ, ਕਿ ਜਦ ਕਿ ਸ਼ਕਤੀ ਪੀਠ ਕਾਲੀ ਮਾਤਾ ਮੰਦਿਰ ਆ, ਜਦੋਂ ਵੀ ਕੋਈ ਫੈਸਲਾ ਹੁੰਦਾ ਅਸੀਂ ਉੱਥੇ ਜਾਂਦੇ ਹਾਂ, ਕਿਸੇ ਨੂੰ ਕੋਈ ਮਾਫੀ ਦੇਣੀ ਹੁੰਦੀ ਹੈ ਤਾਂ।
ਚਲੋ ਅਸੀਂ ਕਹਿ ਦਿੰਦੇ ਹਾਂ ਅਗਲਾ ਮਾਫੀ ਹੀ ਮੰਗ ਰਿਹਾ ਜਾਂ ਮੰਦਿਰ ਦੇ ਵਿੱਚ ਸੇਵਾ ਹੀ ਕਰ ਰਿਹਾ ਗਾ, ਚਲੋ ਕੋਈ ਗੱਲ ਨਹੀਂ। ਔਰ ਉਹ ਬੰਦੇ ਨੂੰ ਉਹਨਾਂ ਨੇ ਉਸ ਮੰਦਿਰ ਦੇ ਵਿੱਚ, ਕੋਈ ਫਾਜ਼ਿਲਕਾ ਵਿੱਚ ਬਜਰੰਗ ਬਲੀ ਜੀ ਦਾ ਮੰਦਿਰ ਆ, ਉੱਥੇ ਜਾ ਕੇ ਕਿਹਾ। ਦੇਖੋ, ਇੱਕ ਲੇਡੀਜ਼ ਨੂੰ ਬਜਰੰਗ ਬਲੀ ਜੀ ਦੇ ਮੰਦਿਰ ਦੇ ਵਿੱਚ ਕਿਹਾ ਜਾਂਦਾ ਕਿ ਇੱਕ ਮਹੀਨੇ ਦੀ ਤੂੰ ਸੇਵਾ ਕਰਨੀ ਹੈ। ਇੱਕ ਮਹੀਨੇ ਦੀ ਸੇਵਾ ਇੱਕ ਲੇਡੀਜ਼ ਕਿਵੇਂ ਕਰ ਸਕਦੀ ਹੈ? 4 ਦਿਨ ਤਾਂ ਮਾਨਸਿਕ ਤੌਰ ਤੇ ਉਹ ਬਿਮਾਰ ਰਹਿੰਦੀ ਹੈਗੀ, ਜਿਹੜਾ ਕਿ ਇੱਕ ਮਹੀਨਾ ਹੋ ਹੀ ਨਹੀਂ ਸਕਦੀ। ਮੰਨ ਕੇ ਚਲੋ 26 ਦਿਨ ਦੀ ਸੇਵਾ ਹੋ ਸਕਦੀ ਹੈ, ਪਰ ਬਾਲਾ ਜੀ ਦੇ ਮੰਦਿਰ ਦੇ ਵਿੱਚ ਉਹਨੂੰ ਬੋਲਿਆ ਗਿਆ ਕਿ ਸੇਵਾ ਤੂੰ ਇੱਥੇ ਆ ਕੇ ਕਰਨੀ ਆ। ਸੋ ਇਹ ਗੱਲ ਸਾਨੂੰ ਨਹੀਂ ਮਨਜ਼ੂਰ ਹੈਗੀ, ਕਿਉਂਕਿ ਅਸੀਂ ਚਾਹੁੰਦੇ ਆ ਕਿ ਇਹ ਚੀਜ਼ ਨੂੰ ਕਾਲੀ ਮਾਤਾ ਮੰਦਿਰ ਪਟਿਆਲਾ ਦੇ ਵਿੱਚ ਹੀ ਜਾ ਕੇ ਖਤਮ ਕੀਤਾ ਜਾਵੇ। ਜਿੰਨੇ ਵੀ ਸਾਡੇ ਮਤਲਬ ਕਿ ਮੰਡਲ, ਜਿਵੇਂ ਬਜਰੰਗ ਦਲ ਹੋ ਗਿਆ, ਹੋਰ ਬਹੁਤ ਸਾਰੇ ਦਲ ਨੇ, ਸਾਰੇ ਦਲ ਉੱਥੇ ਆਉਣ ਔਰ ਆ ਕੇ ਇਹ ਚੀਜ਼ ਨੂੰ ਦੇਖਣ। ਕਿਸੇ ਨੂੰ ਵੀ ਨਹੀਂ ਬੁਲਾਇਆ ਗਿਆ। ਕਮ ਸੇ ਕਮ ਸਾਡੀ ਪੱਲਵੀ ਜੀ, ਜਿਹੜੀ ਉੱਥੋਂ ਦੀ ਪ੍ਰਧਾਨ ਜ਼ਿਲ੍ਹਾ ਲਾਈ ਆ ਸੀ ਹਨਾ ਮਹਿਲਾ ਵਿੰਗ ਦੀ, ਉਹਨਾਂ ਨੂੰ ਤਾਂ ਬੁਲਾਉਣ ਦਾ ਉਹਨਾਂ ਦਾ ਹੱਕ ਬਣਦਾ ਸੀ। ਸੋ ਜੀ ਇਸ ਗੱਲ ਤੇ ਸਾਡੇ ਪ੍ਰਧਾਨ ਬਿਆਨਬਾਜ਼ੀਆਂ ਕਰਨਗੇ ਤੇ ਸੋ ਇਸ ਗੱਲ ਨੂੰ ਅਸੀਂ ਅੱਗੇ ਲੈ ਕੇ ਜਾਵਾਂਗੇ। ਅਸੀਂ ਇਹ ਚੀਜ਼ ਨੂੰ ਨਹੀਂ ਮੰਨਦੇ ਹੈਗੇ। ਤੇ ਤੁਸੀਂ ਦੇਖੋ ਫਿਰ ਕਾਲੀ ਮਾਤਾ ਮੰਦਿਰ ਦੇ ਵਿੱਚ ਇੱਕ ਦਿਨ ਦੀ ਸੇਵਾ ਲਈ, ਉੱਥੇ ਵੀ ਕੋਈ ਮੰਦਿਰ ਹੈਗਾ ਬਾਲਾ ਜੀ ਦਾ, ਉੱਥੇ ਲਾਈ ਗਈ ਆ ਸੇਵਾ। ਕਿ ਉੱਥੇ ਦੇਖੋ ਕਾਲੀ ਮਾਤਾ ਮੰਦਿਰ ਜਿਹੜਾ ਪਟਿਆਲਾ ਦੇ ਵਿੱਚ ਹੈ, ਕਿੰਨਾ ਵੱਡਾ ਸ਼ਕਤੀ ਪੀਠ ਹੈ ਹਿੰਦੂ ਤਖਤ ਦਾ, ਹਨਾ, ਕਿੰਨਾ ਵੱਡਾ ਉਹ ਹੈਗਾ। ਤੇ ਕਿਉਂ ਲੋਕ ਨਹੀਂ ਇਹ ਚੀਜ਼ ਨੂੰ ਸਮਝਦੇ? ਇੱਕ ਹਿੰਦੂ ਧਰਮ ਦੀ ਮਾਫੀ ਇੱਕ ਜਗ੍ਹਾ ਹੀ ਹੋਣੀ ਚਾਹੀਦੀ ਆ, ਜਿੱਦਾਂ ਕਿ ਸਿੱਖਾਂ ਦੀ ਮਾਫੀ ਇੱਕ ਜਗ੍ਹਾ ਤੇ ਹੀ ਹੁੰਦੀ ਆ। ਇੱਥੇ ਦਲ ਹੀ ਬਹੁਤ ਸਾਰੇ ਬਣੇ ਨੇ। ਸੋ ਅਸੀਂ ਇਸ ਗੱਲ ਨਾਲ ਐਗਰੀ ਨਹੀਂ ਆ। ਜਿਸ ਕੁੜੀ ਨੇ ਭਗਵਾਨ ਨੂੰ ਸਾਰੇ ਕਿਤੇ ਭੰਡਿਆ, ਇੱਕ ਕੁੱਤੇ ਨੂੰ ਭਗਵਾਨ ਦਾ ਰੂਪ ਬਣਾਇਆ, ਅਸੀਂ ਉਸ ਚੀਜ਼ ਨੂੰ ਨਹੀਂ ਮੰਨਦੇ ਜੀ। ਮੈਂ ਤੁਹਾਨੂੰ ਦਿਖਾ ਵੀ ਦਿੰਦੀ ਹਾਂ ਉਹ ਕੁੜੀ ਨੇ ਕਿਸ ਤਰ੍ਹਾਂ ਪੇਸ਼ ਕੀਤਾ ਸੀ ਉਹ ਚੀਜ਼
यशोदा, तनिक अपने लल्ला का मुखड़ा तो दिखा। कितना सुंदर बालक है।
ऐसे नहीं कहते, दृष्टि लग जाती है।
ਨੂੰ। ਤੇ ਤੁਸੀਂ ਦੇਖੋ, ਇਹ ਸਾਨੂੰ ਨਹੀਂ ਪਸੰਦ ਹੈਗਾ। ਤੇ ਸੋ ਮੈਂ ਬੇਨਤੀ ਕਰਦੀ ਹਾਂ ਕਿ ਜੋ ਵੀ ਲਿਖਤੀ ਰੂਪ ਆ ਉਹਨਾਂ ਦਾ, ਉਹ ਸਾਨੂੰ ਪੇਸ਼ ਕੀਤਾ ਜਾਵੇ ਕਿ ਕਿੱਦਾਂ ਦੀ ਚੀਜ਼ ਆ, ਕੀ ਸਿਸਟਮ ਆ ਉੱਥੇ। ਤੇ ਸੋ ਪੱਲਵੀ ਜੀ, ਮੈਂ ਇੱਕ ਵੀਡੀਓ ਪਾ ਚੁੱਕੀ ਹਾਂ, ਸੋ ਤੁਸੀਂ ਪੇਜ ਤੇ ਵੀ ਚੜ੍ਹ ਰਹੀ ਆ ਉਹ ਵੀਡੀਓ, ਉਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਕਿ ਗੁਪਤ ਰੂਪ ਦੇ ਵਿੱਚ ਮਾਫੀਨਾਮੇ ਕਿਉਂ ਦਿੱਤੇ ਜਾਂਦੇ ਨੇ। ਸੋ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ, ਉਸ ਬੰਦੇ ਨੂੰ ਮੈਂ ਵੀ ਕਿਹਾ ਸੀ ਕਿ ਤੇਰੇ ਲਈ ਚੂੜੀਆਂ ਤੇ ਮੈਂ ਬਲਾਊਜ਼ ਰੱਖਿਆ, ਜਿਸ ਨੇ ਭਗਵਾਨ ਨੂੰ ਅਲੱਗ-ਅਲੱਗ ਤਰ੍ਹਾਂ ਦੇ ਕੱਪੜੇ ਇੱਕ ਦੂਜੇ ਦੇ ਪਵਾ। ਉਹ ਕਹਿੰਦਾ, ਕਿਉਂ ਜੀ? ਮੈਂ ਕਿਹਾ, ਫਿਰ ਤੁਸੀਂ ਸ਼ੰਕਰ ਜੀ ਨੂੰ ਇਹ ਕੱਪੜੇ ਕਿਉਂ ਪਵਾ ਰਹੇ ਆ ਔਰ ਕ੍ਰਿਸ਼ਨ ਜੀ ਨੂੰ ਕਿਉਂ ਪਵਾ ਰਹੇ ਇੱਕ ਦੂਜੇ ਡਰੈਸ? ਅਜੀਬ ਕਿਸਮ ਨਾਲ ਉਹ ਪੇਸ਼ ਕਰ ਦਿੰਦਾ ਸੀਗਾ। ਉਹਦੀ ਮੈਂ ਬੜੀ ਕਲਾਸ ਲਾਈ ਸੀ। ਤੇ ਪਰ ਹੁਣ ਦੇਖਦੇ ਹਾਂ ਜੀ ਕੀ ਬਣਦਾ ਹੈਗਾ। ਤੇ ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜਿਹੜੇ ਵੀ ਭਗਵਾਨ ਨੂੰ ਰੂਪ ਕਰਦੇ ਨੇ, ਭਗਵਾਨ ਦੀ ਜਿਹੜੇ ਬੇਅਦਬੀ ਕਰਦੇ ਨੇ, ਇਹੋ ਜਿਹੇ ਲੋਕਾਂ ਨੂੰ ਸਮਾਜ ਦੇ ਸਾਹਮਣੇ ਰੱਖ ਕੇ ਸਜ਼ਾ ਹੋਣੀ ਚਾਹੀਦੀ ਆ ਔਰ ਉਹਨਾਂ ਨੂੰ ਦੁਨੀਆ ਸਾਹਮਣੇ ਮਾਫੀ ਮੰਗਣੀ ਚਾਹੀਦੀ ਆ ਆਪਣੇ, ਕਿਉਂਕਿ ਉੱਥੇ ਸਾਡੇ ਜਗਤ ਗੁਰੂ ਜਿਹੜੇ ਸੀਗੇ, ਉਹ ਵੀ ਉੱਥੇ ਮਤਲਬ ਕਿ ਉੱਥੋਂ ਦੇ ਹੈਗੇ ਸੀਗੇ। ਤੇ ਹੁਣ ਸਾਡੇ ਦੀਦੀ ਉੱਥੇ ਬੈਠੇ ਨੇ, ਜਿਹੜਾ ਕਿ ਉਹਨਾਂ ਨੇ ਚੋਲਾ ਪਾਇਆ ਹੋਇਆ ਹੈ ਨਾ, ਭੁਵਨੇਸ਼ਵਰੀ ਜੀ ਉੱਥੇ ਲੈ ਕੇ ਆਉਂਦੇ, ਜਿਵੇਂ ਕਿ ਪਾਇਲ ਮਲਕ ਨੂੰ ਮਿਲੀ ਸੀ ਮਾਫੀ, ਉਸ ਤਰੀਕੇ ਨਾਲ ਮਾਫੀ। ਤੇ ਉਹਨਾਂ ਨੂੰ ਵੀ ਬੜੇ ਮੰਡਲਾਂ ਨੇ ਘੇਰ ਲਿਆ ਸੀਗਾ। ਸੋ ਜੀ ਸ਼ਿਵ ਸੈਨਾ ਦੇ ਪ੍ਰਧਾਨ ਦਾ ਵੀ ਮੈਨੂੰ ਫੋਨ ਆਇਆ ਸੀ, ਜਿਹੜੇ ਕਿ ਨਿਸ਼ਾਂਤ ਸ਼ਰਮਾ ਜੀ ਨੇ, ਉਹਨਾਂ ਦਾ ਵੀ ਮੈਨੂੰ ਫੋਨ ਆਇਆ ਸੀ। ਉਹਨਾਂ ਨੂੰ ਵੀ ਮੈਂ ਕਿਹਾ ਸੀ ਕਿ ਜਦ ਕਿ ਕਾਲੀ ਮਾਤਾ ਮੰਦਿਰ ਪਟਿਆਲਾ ਤੋਂ ਉੱਤੇ ਕੋਈ ਵੀ ਸ਼ਕਤੀ ਪੀਠ ਨਹੀਂ ਹੈਗਾ ਪੰਜਾਬ ਦੇ ਵਿੱਚ, ਜਿੱਥੇ ਕਿ ਇਹਨਾਂ ਨੂੰ ਮਾਫੀ ਦਿੱਤੀ ਜਾਵੇ। ਨਿਸ਼ਾਂਤ ਜੀ ਨੇ ਕਿਹਾ, ਅਸੀਂ ਨਹੀਂ ਬੁਲਾਇਆ, ਇਹ ਖੁਦ ਆਏ ਨੇ। ਠੀਕ ਹੈ ਜੀ, ਚਲੋ ਉਹ ਵੀ ਆਪਣਾ ਪੱਲਾ ਝਾੜ ਗਏ ਸੀ ਇਸ ਗੱਲ ਤੋਂ। ਸੋ ਹੁਣ ਸਾਡੀ ਗੱਲ ਜਾਂਦੀ ਹੈ ਫਾਜ਼ਿਲਕਾ। ਅਸੀਂ ਇਸ ਗੱਲ ਦੀ ਤਹਿ ਤੱਕ ਜਾਵਾਂਗੇ, ਨਿਚੋੜ ਕੱਢਾਂਗੇ ਇਸ ਗੱਲ ਦਾ ਕਿ ਕਿਉਂ ਇਸ ਤਰ੍ਹਾਂ ਹੋਇਆ, ਗੁਪਤ ਰੂਪ ਦੇ ਵਿੱਚ ਮਾਫੀ ਕਿਉਂ ਦਿੱਤੀ ਗਈ ਹੈ। ਸੋ ਦੇਖਦੇ ਹਾਂ ਜੀ ਆਪਾਂ ਹੁਣ ਕੀ ਬਣਦਾ ਗਾ ਇਸ ਚੀਜ਼ ਦਾ। ਤੇ ਸੋ ਬਣਾਉਣਾ ਤਾਂ ਸਾਨੂੰ ਹੀ ਪਊਗਾ। ਤੇ ਤੁਸੀਂ ਜ਼ਰੂਰ ਇਸ ਵੀਡੀਓ ਨੂੰ ਦੱਬ ਕੇ ਸ਼ੇਅਰ ਕਰਦੇ, ਹਰ ਇੱਕ ਹਿੰਦੂ ਦੇ ਕੋਲ ਵੀਡੀਓ ਇਹ ਚਲੀ ਜਾਵੇ, ਜਾਂ ਜਿੰਨੇ ਵੀ ਮਤਲਬ ਸਾਡੇ ਧਰਮ ਨੇ, ਜੋ ਕਿਸੇ ਦੇ ਵੀ ਕੋਈ ਧਰਮ ਦੀ ਬੇਅਦਬੀ ਕਰਦਾ ਗਾ ਤੇ ਉਸ ਨੂੰ ਉਸ ਤਰੀਕੇ ਨਾਲ ਹੀ ਸਜ਼ਾ ਮਿਲਣੀ ਚਾਹੀਦੀ ਜਿਸ ਤਰ੍ਹਾਂ ਦੇ ਉਹਨਾਂ ਦੇ ਧਰਮ ਗੁਰੂ ਕਹਿੰਦੇ ਨੇ, ਜਾਂ ਕੋਈ ਸ਼ਾਸਤਰਾਂ ਦੇ ਵਿੱਚ ਉਹ ਚੀਜ਼ ਲਿਖੀ ਹੈ ਤਾਂ ਉਸ ਤਰੀਕੇ ਦੇ ਨਾਲ ਹੀ ਹੋਣੀ ਚਾਹੀਦੀ ਹੈ। ਬਸ ਸਾਨੂੰ ਰੋਸ ਇਹ ਆ ਕਿ ਜਦੋਂ ਭਗਵਾਨ ਨੂੰ ਸਾਰੀ ਦੁਨੀਆ ਦੇ ਵਿੱਚ ਜਨਮ ਅਸ਼ਟਮੀ ਵਾਲੇ ਦਿਨ ਉਜਾਗਰ ਕਰਤਾ, ਫਿਰ ਆਫ ਕੈਮਰਾ ਮਾਫੀ ਕਿਉਂ ਦਿੱਤੀ ਗਈ? ਸਾਡੀ ਇੱਕੋ ਹੀ ਮੰਗ ਹੈ ਕਿ ਮੰਗ ਤਾਂ ਕੀ ਹੈ, ਚਲੋ ਅਸੀਂ ਆਪ ਹੀ ਕਰਨਾ। ਸੁਧਾਰ ਮੰਡਲ ਜਿਹੜਾ ਹੁਣ ਇਸ ਗੱਲ ਤੇ ਪੂਰਾ ਐਕਸ਼ਨ ਲਊਗਾ ਔਰ ਪੂਰੀ ਕਾਰਵਾਈ ਕਰੂਗਾ, ਔਰ ਸਾਨੂੰ ਪੂਰਾ ਹੱਕ ਆ, ਕਿਉਂਕਿ ਸਾਡੇ ਭਗਵਾਨਾਂ ਨੂੰ ਸੜਕਾਂ ਤੇ ਵੀ ਨਚਾਇਆ ਜਾਂਦਾ, ਉਹਨਾਂ ਨੂੰ ਕੁੱਤੇ ਨੂੰ ਵੀ ਕੁੱਤੇ ਦਾ ਰੂਪ ਵੀ ਬਣਾਇਆ, ਕਿਉਂ ਬਣਾਇਆ ਜਾਂਦਾ ਮੈਨੂੰ ਸਮਝ ਨਹੀਂ ਆਉਂਦੀ। ਭਗਵਾਨ ਤੇ ਕੁੱਤੇ ਵਿੱਚ ਕੋਈ ਫਰਕ ਨਹੀਂ ਹੈਗਾ। ਕੁੱਤੇ ਦੀ ਜਗ੍ਹਾ ਤੇ ਹੀ ਹੁੰਦਾ ਗਾ, ਠੀਕ ਹੈ ਜੀ। ਚਲੋ ਆਪਾਂ ਇਹ ਨਹੀਂ ਚੀਜ਼ ਕਹਿੰਦੇ ਵੀ ਕੁੱਤੇ ਨੂੰ ਕੁੱਤੇ ਦੀ ਤਰ੍ਹਾਂ ਹੀ ਰੱਖਿਆ ਜਾਵੇ, ਚਲੋ ਮੋਹ ਪ੍ਰੇਮ ਹੁੰਦਾ, ਪਿਆਰ ਹੁੰਦਾ ਵੀ, ਪਰ ਇੰਨਾ ਪਿਆਰ ਨਹੀਂ ਹੁੰਦਾ ਕਿ ਆਪਾਂ ਉਸ ਨੂੰ ਰੱਬ ਦਾ ਰੂਪ ਹੀ ਦੇ ਦਈਏ। ਸੋ ਇਹ ਚੀਜ਼ ਨੂੰ ਅਸੀਂ ਨਹੀਂ ਮਨਜ਼ੂਰ ਕਰਦੇ ਹਾਂ। ਸੋ ਜਿਹੜਾ ਵੀ ਮੇਰੇ ਨਾਲ ਸਹਿਮਤ ਆ, ਲਾਈਕ ਕਮੈਂਟ ਦੱਬ ਕੇ ਸ਼ੇਅਰ ਜ਼ਰੂਰ ਕਰੋ ਜੀ ਮੇਰੀ ਵੀਡੀਓ ਨੂੰ। ਜੈ ਸ਼੍ਰੀ ਰਾਮ ਜੀ।